ਉਹ ਇਹ ਸਾਡੀ ਪਾਰਲੀਮੈਂਟ ਇਲੈਕਸ਼ਨ ਹੈ, ਨਕੋਦਰ ਇੱਕ ਅਹਿਮ ਸੈਗਮੈਂਟ ਹੈ ਔਰ ਕੱਲ੍ਹ ਅਸੀਂ ਸ਼ਾਹਕੋਟ, ਕਰਤਾਰਪੁਰ, ਬਾਕੀਆਂ ਦੇ ਰਹੇ ਹਾਂ। ਅੱਜ ਨਕੋਦਰ ਤੋਂ ਸ਼ੁਰੂਆਤ ਕੀਤੀ ਹੈ, ਕਿਉਂਕਿ ਪਾਰਲੀਮੈਂਟ ਦੇ ਇਲੈਕਸ਼ਨ ਦੇ ਵਿੱਚ ਲੰਬਾ ਚੌੜਾ ਹਲਕੇ ਹੁੰਦੇ ਆ, ਨੌ ਅਸੈਂਬਲੀ ਹਲਕੇ ਆ। ਇਹ ਹਲਕਾ ਜਿਹੜਾ ਸਾਹਿਬ ਕਰਤਾਰ ਸਿੰਘ ਜੀ ਵਡਾਲਾ ਇਹਨਾਂ ਨੂੰ ਰਿਪਰੈਜ਼ੈਂਟ ਕਰਦੇ ਆ ਔਰ ਅਸੀਂ ਅੱਜ ਆਪਣੇ ਜਿਹੜੇ ਨਕੋਦਰ, ਤਮਾਮ ਨਕੋਦਰ ਦੇ ਜਿਹੜੇ ਅਕਾਲੀ ਦਲ ਦੇ ਵਰਕਰ ਆ, ਉਹਨਾਂ ਨੂੰ ਇਕੱਠੇ ਕੀਤਾ, ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ ਔਰ ਉਹਨਾਂ ਦੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਲੈਕਸ਼ਨ ਲੜਨਾ ਇੱਕ ਮਹੀਨੇ ਵਾਸਤੇ, ਉਹਨਾਂ ਨੇ ਸਾਨੂੰ ਵੀ ਗੱਲਾਂ ਦੱਸੀਆਂ, ਅਸੀਂ ਵੀ ਉਹਨਾਂ ਨੂੰ ਆਪਣੀਆਂ ਗੱਲਾਂ ਦੱਸੀਆਂ ਕਿਸ ਤਰੀਕੇ ਦੇ ਨਾਲ ਇਲੈਕਸ਼ਨ ਲੜਨਾ, ਕਿਉਂਕਿ ਇਹ ਇਲੈਕਸ਼ਨ ਦੇ ਵਿੱਚ ਹਮੇਸ਼ਾ ਹੀ ਲੋਕ ਸਭਾ ਦੇ ਵਿੱਚ ਜਿਹੜੇ ਸੈਗਮੈਂਟ ਵਾਈਜ਼ ਇਲੈਕਸ਼ਨ ਜਿਹੜੇ ਆ ਉਹ ਲੜੇ ਜਾਂਦੇ ਆ। ਤੇ ਮੈਨੂੰ ਪੂਰੀ ਆਸ ਆ ਕਿ ਇਹ ਕਿਉਂਕਿ ਮੈਂ ਇੱਥੇ ਪਹਿਲਾਂ ਵੀ ਰਿਪਰੈਜ਼ੈਂਟ ਕਰ ਚੁੱਕਾ ਪਾਰਲੀਮੈਂਟ ਦੇ ਵਿੱਚ, ਇੱਥੇ ਅਕਾਲੀ ਦਲ ਤੋਂ ਇਲਾਵਾ ਹੋਰ ਵੀ ਮੇਰੇ ਬਹੁਤ ਸਾਰੇ ਸਿੰਪਥਾਈਜ਼ਰ ਨੇ, ਵਰਕਰ ਨੇ, ਸਾਡੇ ਸਾਥੀ ਨੇ, ਦੂਜੀਆਂ ਪਾਰਟੀਆਂ ਦੇ ਜਿਹੜੇ ਕਿਸੇ ਵੀ ਪਾਰਟੀ ਦੇ ਨਾਲ ਨਹੀਂ ਅਟੈਚ ਹੁੰਦੇ, ਉਹ ਲੋਕ ਜਿਹੜੇ ਨੇ ਮੈਨੂੰ ਔਰ ਮੇਰੇ ਪਰਿਵਾਰ ਨੂੰ ਪਿਆਰ ਕਰਦੇ ਆ। ਔਰ ਮੈਂ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਚਿੰਨ੍ਹ ਦੇ ਉੱਤੇ ਨਿਸ਼ਾਨ ਲੜ ਰਿਹਾ ਔਰ ਮੈਨੂੰ ਪੂਰੀ ਆਸ ਹੈ ਕਿ ਅਸੀਂ ਕੋਲ ਸਾਡੀ ਅਕਾਲੀ ਦਲ ਦੀ ਪਰਫਾਰਮੈਂਸ ਜਿਹੜੀ ਹੈ ਬਹੁਤ ਵਧੀਆ ਹੋਊ।
ਕਿਹੜੇ ਮੁੱਦਿਆਂ ਨੂੰ ਲੈ ਕੇ ਇਲੈਕਸ਼ਨ ਲੜੀ ਜਾਊਗੀ?
ਦੇਖੋ, ਨੈਸ਼ਨਲ ਮੁੱਦੇ, ਕਿਉਂਕਿ ਪਾਰਲੀਮੈਂਟ ਦਾ ਇਲੈਕਸ਼ਨ, ਉਹਦੇ ਵਿੱਚ ਜਿੱਦਾਂ ਬੀਜੇਪੀ ਸਰਕਾਰ ਨੇ ਕਿਸਾਨਾਂ ਦੇ ਤਿੰਨ ਜਿਹੜੇ ਖੇਤੀ ਕਾਨੂੰਨ ਲਿਆਂਦੇ ਸੀ, ਉਹਨਾਂ ਨੂੰ ਉਹਨਾਂ ਨੇ ਵਾਪਸ ਕੀਤਾ, ਇਹਦਾ ਮਤਲਬ ਸਰਕਾਰ ਫੇਲ ਹੋਈ। ਜਿਹੜੇ ਦੇਸ਼ ਦੇ ਅੰਦਰ ਅੱਜ ਇਨਫਰਾਸਟ੍ਰਕਚਰ ਕ੍ਰੀਏਟ ਹੋ ਰਿਹਾ, ਮੰਡੀ ਸਿਸਟਮ ਨੂੰ ਖਤਮ ਕੀਤਾ ਜਾ ਰਿਹਾ, ਨਵੇਂ ਨਵੇਂ ਸਾਈਲੋ ਬਣਾਏ ਜਾ ਰਹੇ ਨੇ, ਕਿਸਾਨੀ ਜਿਹੜੀ ਹੈ ਪੰਜਾਬ ਦੀ ਹਾਸ਼ੀਏ ਦੇ ਉੱਤੇ ਆ ਗਈ ਹੈ, ਇਹ ਸਾਰੇ ਮੁੱਦੇ ਜਿਹੜੇ ਆ ਕੇਂਦਰ ਸਰਕਾਰ ਦੇ ਅਧੀਨ ਹੁੰਦੇ ਆ। ਔਰ ਅੱਜ ਅਡਾਨੀ, ਅੰਬਾਨੀ ਔਰ ਜਿਹੜੇ ਦੂਸਰੇ ਸਰਮਾਏਦਾਰ ਲੋਕ ਹੈ, ਉਹਨਾਂ ਨੂੰ ਦੇਸ਼ ਦੀ ਸਰਕਾਰ ਆਪਣਾ ਦੇਸ਼ ਦਾ ਸਰਮਾਇਆ ਜਿਹੜਾ ਵੇਚ ਰਹੀ ਹੈ। ਇਸ ਲਈ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਇਹਨਾਂ ਚੀਜ਼ਾਂ ਦੇ ਡਟ ਕੇ ਖਿਲਾਫ।
ਸਰ,
ਦੇਖੋ, ਜਿਹੜੀ ਕਾਲੇ ਕਾਨੂੰਨ ਲਿਆਂਦੇ ਤਿੰਨ, ਕੋਈ ਡਿਸਕਸ਼ਨ ਨਹੀਂ ਹੋਈ। ਉਸ ਤੋਂ ਬਾਅਦ ਜੀਐਸਟੀ ਆਇਆ, ਕਿੰਨਾ ਸਖਤ ਜੀਐਸਟੀ ਆਇਆ, ਵਪਾਰੀ ਵਰਗ ਕਿੰਨਾ ਤੰਗ ਹੈ। ਆ ਪਿੱਛੇ ਜੇ ਨੱਬੇ ਐਮਪੀ ਬਾਹਰ ਕੱਢ ਕੇ ਕਾਨੂੰਨ ਪਾਸ ਕਰ ਦਿੱਤੇ ਗਏ। ਇਹ ਤੁਸੀਂ ਪ੍ਰਜਾਤੰਤਰ ਦਾ ਗਲਾ ਘੁੱਟਣਾ, ਐਮਪੀਆਂ ਨੂੰ ਅੰਦਰ ਨਹੀਂ ਜਾਣ ਦੇਣਾ, ਆਪਣੀ ਗੱਲ ਨਹੀਂ ਕਰਨ ਦੇਣੀ, ਇਹਦਾ ਮਤਲਬ ਇਹ ਜਿਹੜੀ ਹੈਗੀ ਆ ਪੋਲੀਟੀਕਲ ਡੈਮੋ ਜਿਹੜੀ ਜਿਹੜੀ ਪੋਲੀਟੀਕਲ ਸਿਸਟਮਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਡਿਕਟੇਟਰਸ਼ਿਪ ਵਾਲੇ ਪਾਸੇ ਜਿਹੜਾ ਦੇਸ਼ ਨੂੰ ਤੋਰਿਆ ਜਾ ਰਿਹਾ।
ਕੇਪੀ ਸਾਹਿਬ, ਇੱਕ ਅੰਮ੍ਰਿਤਾ ਵੜਿੰਗ ਵੱਲੋਂ ਇੱਕ ਬਿਆਨ ਦਿੱਤਾ ਗਿਆ ਗੁਰੂ ਨਾਨਕ ਦੇਵ ਜੀ ਬਾਰੇ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਬਿਆਨ ਆ ਬੜਾ ਮੰਦਭਾਗਾ ਹੈ। ਮੈਂ ਤਾਂ ਇਹੀ ਕਹਿ ਦਿੰਦਾ ਕਹਿ ਸਕਦਾ ਕਿ ਉਹ ਬੜੇ ਸਤਿਕਾਰਯੋਗ ਹੈ, ਸਾਡੇ ਪ੍ਰਧਾਨ ਜੀ ਦੀ ਪਤਨੀ ਹੈ, ਉਹਨਾਂ ਨੂੰ ਇਦਾਂ ਦੇ ਬਿਆਨ ਦੇਣ ਤੋਂ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਹੈ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਜੁੜੀ ਹੈ ਔਰ ਉਹਨਾਂ ਨੇ ਦੁਨੀਆ ਦੇ ਵਿੱਚ ਜਿਹੜਾ ਆਪਣਾ ਫਲਸਫਾ ਦਿੱਤਾ, ਉਹ ਸ਼ਾਂਤੀ ਦਾ ਫਲਸਫਾ ਦਿੱਤਾ ਹੈ, ਲੋਕਾਂ ਨੂੰ ਅਮਨ ਦੇ ਵਿੱਚ ਰਹਿਣ ਦਾ ਦਿੱਤਾ, ਜਾਤ ਪਾਤ ਰਹਿਤ ਸਮਾਜ ਬਣਾਉਣ ਦੀ ਉਹਨਾਂ ਨੇ ਗੱਲ ਕੀਤੀ ਹੈ। ਔਰ ਇਹ ਜਿਹੜੀਆਂ ਗੱਲਾਂ ਜਿਹੜੀਆਂ ਕਰਦੇ ਨੇ, ਮੈਂ ਸਮਝਦਾ ਕਿ ਇਹਦੇ ਨਾਲ ਕੋਈ ਉਹਨਾਂ ਨੂੰ ਕੋਈ ਲਾਭ ਨਹੀਂ, ਲੇਕਿਨ ਜੋ ਲੋਕਾਂ ਦੀਆਂ ਭਾਵਨਾਵਾਂ ਹਰਟ ਹੋਈਆਂ, ਉਹਦੇ ਨਾਲ ਲੋਕ ਜਿਹੜੇ ਪਰੇਸ਼ਾਨ।
ਸਰ, ਤੁਸੀਂ ਕਾਂਗਰਸ ਦੇ, ਤੁਹਾਡਾ ਪਰਿਵਾਰ।
ਕਾਂਗਰਸ ਦੇ ਵਿੱਚ ਜਿਹੜੀ ਆਵਾਜ਼ ਹੈ, ਉਹ ਬੰਦ ਕੀਤੀ ਜਾਵੇ। ਅੱਜ ਜਿਹੜੇ ਕਾਂਗਰਸ ਦੇ ਬਹੁਤ ਵੱਡੇ ਵੱਡੇ ਪਰਿਵਾਰ, ਜਿਨ੍ਹਾਂ ਨੇ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ, ਕਾਂਗਰਸ ਪਾਰਟੀ ਦੇ ਵਿੱਚ ਰਹਿ ਕੇ ਆਪਣੇ ਆਪ ਨੂੰ ਕੁਰਬਾਨ ਕੀਤਾ, ਔਰ ਕੋਈ ਇਦਾਂ ਦੇ ਆਪਣੇ ਉੱਤੇ ਕੋਈ ਸਾਡੇ ਤੇ ਦੂਸ਼ਣ ਨਹੀਂ ਹੈ ਕਿ ਅਸੀਂ ਕੋਈ ਕਰਪਸ਼ਨ ਕੀਤੀ ਹੈ ਜਾਂ ਕਿਸੇ ਤੇ ਬੇਈਮਾਨੀ ਕੀਤੀ ਹੈ ਜਾਂ ਕੋਈ ਅਸੀਂ ਕੋਈ ਐਸਾ ਨਾਮ ਜਿਹੜਾ ਉਹਨਾਂ ਨੂੰ ਲਿਆ ਕੇ ਦਿੱਤਾ ਜਿਹਦੇ ਨਾਲ ਉਹਨਾਂ ਦੀ ਪਾਰਟੀ ਦੀ ਬਦਨਾਮੀ ਹੋਵੇ। ਤੇ ਜੇ ਉੱਥੇ ਵੱਡੇ ਵੱਡੇ ਜਿਹੜੇ ਪਰਿਵਾਰ ਹੈ, ਚਾਹੇ ਸਾਡਾ ਪਰਿਵਾਰ ਹੈ, ਚੌਧਰੀ ਸੰਤੋਖ ਸਿੰਘ ਉਹਨਾਂ ਦਾ ਪਰਿਵਾਰ ਹੈ, ਈਵਨ ਦੋਲੋ ਸਾਹਿਬ ਹੈ, ਸਾਡੇ ਸਤਿਕਾਰਯੋਗ ਸੰਤੋਖ ਚੌਧਰੀ ਹੈ, ਚੌਧਰੀ ਜਗਤ ਰਾਮ ਜੀ ਹੈ, ਇਹਨਾਂ ਨੇ ਹੌਲੀ ਹੌਲੀ ਇਹਨਾਂ ਸਾਰੇ ਪਰਿਵਾਰਾਂ ਨੂੰ ਅਲੱਗ ਕਰ ਦਿੱਤਾ ਕਿ ਅਸੀਂ ਇਹਨਾਂ ਨੂੰ ਕਾਂਗਰਸ ਦੇ ਵਿੱਚ ਰਹਿਣ ਨਹੀਂ ਦੇਣਾ। ਔਰ ਮਜਬੂਰਨ ਮੈਂ ਮਜਬੂਰਨ ਇਹ ਨਹੀਂ ਕਿ ਮੈਨੂੰ ਕੋਈ ਮਜਬੂਰੀ ਸੀ, ਮੈਂ ਕਿਉਂਕਿ ਰਾਜਨੀਤੀ ਹਲੇ ਕਰਨੀ ਚਾਹੁੰਦਾ, ਮੈਂ ਹਲੇ ਸੇਵਾ ਕਰਨੀ ਚਾਹੁੰਦਾ ਲੋਕਾਂ ਦੀ, ਜਲੰਧਰ ਦੇ ਲੋਕਾਂ ਦੀ। ਇਸ ਕਰਕੇ ਮੈਂ ਉਹ ਪਾਰਟੀ ਛੱਡ ਕੇ ਸ਼੍ਰੋਮਣੀ Akali Dal ਜੁਆਇਨ ਕੀਤਾ। Punjab ਦੀ ਵਿਰਾਸਤ ਹੈ ਸ਼੍ਰੋਮਣੀ Akali Dal, ਔਰ ਇਸ ਨੇ Punjab ਦੇ ਲੋਕਾਂ ਵਾਸਤੇ, ਚਾਹੇ ਗੁਰਦੁਆਰਾ ਲਹਿਰ ਹੋਵੇ, ਚਾਹੇ ਪੰਜਾਬੀ ਸੂਬੇ ਦੀ ਲਹਿਰ ਹੈ, ਚਾਹੇ ਬਾਕੀ ਦੇ ਜਿੰਨੇ ਵੀ ਵਿਕਾਸ ਦੇ ਕੰਮ ਹੈ, ਉਹ ਸ਼੍ਰੋਮਣੀ Akali Dal ਦੇ ਲਈ ਹੋਏ। ਇੱਕ ਅੱਛੀ ਪਾਰਟੀ ਜਿਹਨੂੰ ਮੈਂ ਜੁਆਇਨ ਕੀਤਾ, ਮੈਨੂੰ ਫਖਰ ਹੈ ਕਿ ਸਾਡਾ ਪਰਿਵਾਰ ਜਿਹੜਾ ਸ਼੍ਰੋਮਣੀ Akali Dal.
ਚੰਨੀ ਸਾਹਿਬ ਤਾਂ ਸਾ- ਤੁਹਾਡੇ ਕਾਫੀ ਰਿਸ਼ਤੇਦਾਰ ਹੈਗੇ ਆ, ਫੇਰ ਵੀ ਤੁਸੀਂ ਜਿਹੜਾ ਹੈਗਾ ਪਾਰਟੀ ਨੂੰ ਛੱਡ ਕੇ ਗਏ।
ਨਹੀਂ, ਚੰਨੀ ਸਾਹਿਬ ਕੁੜਮਾਚਾਰੀ ਹੈ। ਕੁੜਮਾਚਾਰੀ ਰਿਸ਼ਤੇਦਾਰੀ ਤਾਂ ਬਹੁਤ ਵੱਡੇ ਵੱਡੇ ਲੋਕਾਂ ਦੀ, ਮੇਰੀ ਬਾਦਲ ਸਾਹਿਬ ਦੀ ਕੈਰੋਂ ਸਾਹਿਬ ਨਾਲ ਰਿਸ਼ਤੇਦਾਰੀ ਹੈ। ਇਹਦਾ ਇਹ ਮਤਲਬ ਨਹੀਂ ਕੋਈ ਰਿਸ਼ਤੇਦਾਰੀ ਦੇ ਨਾਲ ਕਿਸੇ ਦੀ ਆਈਡੀਓਲੋਜੀ ਜਿਹੜੀ ਆ ਚੇਂਜ ਹੋ ਜਾਂਦੀ ਹੈ। ਉਹਨਾਂ ਨੇ ਜੋ Punjab ਦੇ ਵਿੱਚ ਹਾਲਾਤ ਕੀਤੇ ਨੇ ਕਾਂਗਰਸ ਪਾਰਟੀ ਦੇ, ਉਹ ਤੁਸੀਂ ਆ ਇਲੈਕਸ਼ਨਾਂ ਦੇ ਵਿੱਚ ਇਹਦਾ ਜਵਾਬ
ਲੋਕਾਂ ਨੇ ਵੋਟਾਂ ਪਾ ਕੇ ਕਰਨਾ ਹੁਣ, ਠੀਕ ਹੈ। ਅਸੀਂ ਲੋਕਾਂ ਨੂੰ ਕਹਿਣਾ ਵੀ ਇਹਨੂੰ ਹਿਸਾਬ ਕਿਤਾਬ ਪੁੱਛੋ, ਚਾਲੀ ਲੱਖ ਰੁਪਈਆ ਲਿਆ ਕਿਉਂ ਤੇ ਚਾਲੀ ਲੱਖ ਦਾ ਪੱਚੀ ਮੋੜਿਆ ਕਿਉਂ?
ਉਹੀ ਤੁਸੀਂ ਇਹ ਇਹ ਤੁਸੀਂ ਤੁਸੀਂ ਆਪ ਕੀਤੀ ਗੱਲ ਇਹ, ਪਰ ਪ੍ਰੂਫ ਕੋਈ ਨਹੀਂ ਮਿਲਿਆ ਸਾਨੂੰ ਹਲੇ ਤੇ ਵੀ ਚਾਲੀ ਲੱਖ ਰੁਪਏ ਉਹਨੇ।
ਚਲੋ ਪ੍ਰੂਫ ਜਦੋਂ ਸਮਾਂ ਆ ਗਿਆ, ਪ੍ਰੂਫ ਵੀ ਦੇ ਦੇਣਾ ਹੈਗਾ।
ਸਰ, ਫਿਰ ਵੀ ਉਦੋਂ ਦੇ ਤੁਸੀਂ ਕਹਿ ਰਹੇ ਹੋ ਸਮਾਂ ਆ ਗਿਆ।
ਉਹਦੀ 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 ਰਿਕਾਰਡਿੰਗ ਹੈਗੀ ਆ। ਚਲ ਮੈਂ ਵੀ ਕਹਿਣਾ ਸਰਕਾਰ ਕੋਲ ਰਿਕਾਰਡਿੰਗ ਹੈਗੀ ਆ, ਠੀਕ ਹੈ।
ਤੇ ਮੀਡੀਆ ਤੱਕ ਕਿਉਂ ਨਹੀਂ ਪਹੁੰਚਾਈ ਜਾਂਦੀ
ਤੇ
ਉਹ
ਹੈਗੀ?
ਮੀਡੀਆ ਤੇ ਕਿਉਂ?
ਚਲੋ ਕਈ ਗੱਲਾਂ ਟਾਈਮ ਨਾਲ ਹੁੰਦੀਆਂ ਨਾ ਜੀ, ਟਾਈਮ ਨਾਲ ਹੁੰਦੀਆਂ ਕਈ ਗੱਲਾਂ।
ਹੁਣ ਤਾਂ ਇਲੈਕਸ਼ਨ ਆ ਜੀ।
ਉਹ ਇਲੈਕਸ਼ਨ ਹੈ, ਟਾਈਮ ਹੈਗਾ ਆਪਣੇ ਕੋਲ ਇਲੈਕਸ਼ਨ ਵਿੱਚ, ਫਿਕਰ ਨਾ ਕਰੋ।
ਆ ਮਾਈਨਿੰਗ ਚੋਂ ਕਿੰਨੇ ਆ ਰਹੇ?
ਪਰ ਹੋਇਆ ਤਾਂ ਹੈਗਾ ਨਾ ਹੁਣ ਮਾਈਨਿੰਗ ਰੋਡ ਚੋਂ ਤੇ ਮੈਂ ਹੁਣ ਕਿੰਨੇ ਲੱਖਾਂ ਦੀ ਗੱਲ ਕਰਾਂ, ਠੀਕ ਹੈ।
ਚੋਂ ਕਿੰਨੇ ਆ ਰਹੇ ਜੀ?
ਹੁਣ ਲੱਖਾਂ ਦਾ ਹਿਸਾਬ ਹੀ ਕੋਈ ਨਹੀਂਗਾ। ਤੇ ਬਾਕੀ ਇਹ ਵੀ ਮੈਂ ਵੀ ਸੁਣਿਆ। ਅੱਛਾ, ਹੁਣ ਗੱਲ ਸੁਣੋ, ਮੈਂ ਇੱਕ ਹੋਰ ਗੱਲ ਕਹਿਣ ਲੱਗਾ। ਇੱਕ ਦੋ ਪਰਿਵਾਰਾਂ ਦਾ ਝਗੜਾ ਹੋ ਗਿਆ ਤੇ ਉਹ ਦੋ ਪਰਿਵਾਰ ਗਏ ਆਪਣੇ ਐਮਐਲਏ ਆਪਣੇ ਸਾਹਿਬਾ ਕੋ, ਤੇ ਉਹਨਾਂ ਨੇ ਕਿਹਾ ਵੀ ਸਾਡਾ ਜੀ ਰਾਜੀ ਰਾਜੀਨਾਮਾ ਕਰਾਓ, ਤੇ ਪੁਲਿਸ ਨੂੰ ਦੱਸਤਾ, ਪੁਲਿਸ ਨੇ ਕੋਈ ਗੱਲ ਸੁਣੀ ਨਹੀਂ, ਪਰਚਾ ਹੋ ਗਿਆ। ਤੇ ਮੁੜ ਕੇ ਉਹ ਜਿਹੜੀ ਐਮਐਲਏ ਸਾਹਿਬਾ ਕਹਿੰਦੀ, ਜਦੋਂ ਦੁਬਾਰਾ ਗਏ ਵੀ ਸਾਡੇ ਤੇ ਪਰਚਾ ਹੋ ਗਿਆ। ਉਹ ਉਹ ਪਤਾ ਕੀ ਕਿਹਾ ਉਹਨੇ? ਉਹ ਕਹਿੰਦੀ ਇਹ ਕੰਮ ਏਦਾਂ ਨਹੀਂ ਹੁੰਦੇ, ਕੰਮ ਹੁੰਦੇ ਪੈਸੇ ਨਾਲ।
ਜਿਹੜੇ ਕੰਮਾਂ ਦੇ ਪੈਸੇ, ਕੰਮਾਂ ਵਾਸਤੇ ਪੈਸੇ ਮੰਗਣ ਆਪੀ ਦੱਸੋ, ਇਹ ਕੰਮ ਹੁੰਦੇ ਪੈਸੇ ਨਾਲ। ਤੇ ਪੁਲਿਸ ਵੀ ਪੈਸੇ ਲਵੇ, ਤਹਿਸੀਲਦਾਰ ਵੀ ਪੈਸੇ ਲੈਣ, ਤੇ ਆਪਣੇ ਜਿਹੜੇ ਬਾਕੀ ਮੁਲਾਜ਼ਮ ਪੈਸੇ ਲੈਣ, ਐਮਐਲਏ ਵੀ ਪੈਸੇ ਲਵੇ, ਤੇ ਭਾਈ ਲੋਕਾਂ ਦਾ ਰੱਬ ਰੱਖਾ। ਫਿਰ ਫਿਰ ਲੋਕੀ ਕਿਉਂ ਵੋਟਾਂ ਪਾਉਣ ਉਹਨੂੰ ਦੱਸੋ। ਆ ਆ ਗੱਲ ਵੀ ਹੈਗੀ ਆ। ਬਾਕੀ ਇਲੈਕਸ਼ਨ ਇੱਕ ਮਹੀਨਾ ਪਿਆ, ਤੁਹਾਨੂੰ ਰੋਜ਼ ਨਵੀਂ ਗੱਲ ਦੱਸਿਆ ਕਰਾਂਗੇ, ਫਿਕਰ ਨਾ ਕਰੋ।